ਚੋਣਾਂ ਜਿੱਤਣ ਲਈ ਰਾਜਨੀਤਿਕ ਪਾਰਟੀਆਂ ਵੱਖੋ ਵੱਖਰੇ ਤਰੀਕੇ ਤਾਂ ਅਪਣਾਉਂਦੀਆਂ ਹੈ, ਪਰ ਉਹ ਸ਼ਰੇਆਮ ਸਟੇਜ ਤੋਂ ਇਹ ਗੱਲ ਨਹੀਂ ਕਹਿੰਦੀਆਂ ਜੋ ਮਨੀਸ਼ ਸਿਸੋਦੀਆ ਨੇ ਕਹਿ ਦਿੱਤੀ ਹੈ। ਮਨੀਸ਼ ਸਿਸੋਦੀਆ ਨੇ ਸ਼ਰੇਆਮ ਸਟੇਜ ਤੋਂ ਕਹਿ ਦਿੱਤੀ ਹੈ ਕਿ 2027 ਦੇ ਚੁਣਾਵ ਜਿੱਤਣ ਦੇ ਲਈ ਅਸੀਂ ਹਰ ਹੀਲਾ ਵਰਤਾਂਗੇ, ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ ਝਗੜਾ, ਸਵਾਲ ਜਵਾਬ, ਜੋ ਕੁਝ ਵੀ ਕਰਨਾ ਪਿਆ ਕਰਾਂਗੇ 2027 ਦੀਆਂ ਚੋਣਾਂ ਜਿੱਤਣ ਲਈ। ਤਾਂ ਹੁਣ ਦੇਸ਼ ਦਾ ਇਲੈਕਸ਼ਨ ਕਮਿਸ਼ਨ ਕਿੱਥੇ ਸੁੱਤਾ ਪਿਆ ਹੈ ਕਿ ਮਨੀਸ਼ ਸਿਸੋਦੀਆ ਸ਼ਰੇਆਮ ਇਹ ਚੈਲੰਜ ਕਰ ਗਏ। ਹਾਲਾਂਕਿ ਇਹ ਗੱਲ ਕਹੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਜਾਂ ਚੋਣਾਂ ਲੜਨ ਲਈ ਤੁਸੀਂ ਕੋਈ ਵੀ ਗੈਰ ਕਾਨੂੰਨੀ ਤਰੀਕਾ ਜਾਂ ਗੈਰ ਸਮਾਜਿਕ ਤਰੀਕਾ ਨਹੀਂ ਵਰਤ ਸਕਦੇ, ਪਰ ਮਨੀਸ਼ ਸਿਸੋਦੀਆ ਸ਼ਰੇਆਮ ਸਟੇਜ ਤੋਂ ਇਹ ਲਲਕਾਰ ਗਏ ਨੇ। ਤੁਹਾਨੂੰ ਸ਼ਾਇਦ ਯਕੀਨ ਨਾ ਹੋਵੇ, ਹੋ ਤਾਂ ਸਕਦਾ ਤੁਸੀਂ ਆਡੀਓ ਸੁਣ ਲਈ ਹੋਵੇ, ਪਰ ਮੈਂ ਫਿਰ ਤੁਹਾਨੂੰ ਆਡੀਓ ਸੁਣਾਉਣਾ ਹੈ ਜਿਹਦੇ ਵਿੱਚ ਉਹ ਇਹ ਗੱਲ ਸ਼ਰੇਆਮ ਔਰਤਾਂ ਨੂੰ ਸੰਬੋਧਨ ਕਰਦੇ ਕਹਿ ਰਹੇ ਨੇ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਤਾਂ ਤੁਸੀਂ ਸੁਣ ਲਿਆ, ਇਹ ਹੰਕਾਰ ਹੈ, ਇਹ ਸੱਤਾ ਦਾ ਚੜਿਆ ਹੋਇਆ, ਜੇ ਕਹਿ ਲਈਏ ਕਿ ਸਿਰ ਨੂੰ ਸੱਤਾ ਚੜੀ ਹੋਈ ਹੈ ਮਨੀਸ਼ ਸਿਸੋਦੀਆ ਦੇ। ਪੰਜਾਬ ਦੇ ਉਹ ਇੰਚਾਰਜ ਨੇ ਪਰ ਦਿੱਲੀਓਂ ਹਾਰ ਕੇ ਆਏ ਨੇ। ਜੇ ਉਹ ਸਾਮ, ਦਾਮ, ਦੰਡ, ਭੇਦ ਦੀਆਂ ਗੱਲਾਂ ਕਰ ਰਹੇ ਨੇ ਤਾਂ ਇੱਥੋਂ ਪੰਜਾਬੀਆਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਪੰਜਾਬ 'ਚ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ। ਚੋਣਾਂ ਜਿੱਤਣ ਲਈ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੇ ਤੇ ਕੁਝ ਲੋਕਾਂ ਨੇ ਇਲਜ਼ਾਮ ਲਗਾਏ ਸੀ ਕਿ ਬੇਅਦਬੀਆਂ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਅਸੀਂ ਨਹੀਂ ਕਹਿੰਦੇ, ਪਰ ਉਹ ਇਲਜ਼ਾਮ ਲੱਗੇ ਸੀ। ਪਰ ਜਿਸ ਤਰੀਕੇ ਦੀ ਮਨੀਸ਼ ਸਿਸੋਦੀਆ ਦੀ ਭਾਸ਼ਾ ਹੈ, ਜਿਸ ਤਰੀਕੇ ਨਾਲ ਉਹਨੇ ਸ਼ਰੇਆਮ ਪਬਲਿਕ ਪਲੇਟਫਾਰਮ ਤੇ ਗੱਲ ਕਹਿ ਦਿੱਤੀ, ਕਿਉਂਕਿ ਵੀਡੀਓ ਸੋਸ਼ਲ ਮੀਡੀਆ ਤੇ ਚੱਲੀ ਹੈ, ਉਹਨਾਂ ਦੇ ਖੁਦ ਦੀਆਂ ਆਈਡੀਆਂ ਪੇਜਾਂ ਤੇ ਇਹ ਗੱਲ ਚੱਲੀ ਹੈ, ਤੇ ਜਦੋਂ ਸੋਸ਼ਲ ਮੀਡੀਆ ਤੇ ਲਲਕਾਰ ਕੇ ਏਡੀ ਗੱਲ ਕਹਿ ਰਹੇ ਹੈ ਤਾਂ ਇਹਦਾ ਮਤਲਬ ਕਿ ਪੰਜਾਬ ਲਈ ਆਉਣ ਵਾਲੇ ਦਿਨ ਚੰਗੇ ਨਹੀਂ ਹੈ। ਪੰਜਾਬ 'ਚ ਕੋਈ ਸੰਪਰਦਾਇਕ ਦੰਗੇ ਵੀ ਹੋ ਸਕਦੇ ਆ ਜਿਸ ਹਿਸਾਬ ਨਾਲ ਉਹਨਾਂ ਦੀ ਭਾਸ਼ਾ ਹੈ। ਪੰਜਾਬ ਦੇ ਵਿੱਚ ਕੋਈ ਪੰਜਾਬ ਨੂੰ ਅਰਾਜਕਤਾ ਵਾਲੇ ਪਾਸੇ ਵੀ ਲਿਜਾਇਆ ਜਾ ਸਕਦਾ ਜਿਸ ਹਿਸਾਬ ਨਾਲ ਉਹਨਾਂ ਦੀ ਭਾਸ਼ਾ ਹੈ। ਸੋ ਇਸ ਤੇ ਉਹਨਾਂ ਦੇ ਬਣਦੀ ਕਾਰਵਾਈ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਚਾਹੀਦੀ ਹੈ ਜਾਂ ਸਾਡੀਆਂ ਮਾਨਯੋਗ ਅਦਾਲਤਾਂ ਨੂੰ ਇਹਦੇ ਵਿੱਚ ਕੋਈ ਇੰਟਰਫੇਅਰ ਕਰਨਾ ਚਾਹੀਦਾ, ਕਿਉਂਕਿ ਸਰਕਾਰ ਪੰਜਾਬ ਵਿੱਚ ਉਹਨਾਂ ਦੀ ਹੈ, ਸਰਕਾਰ ਨੇ ਤਾਂ ਉਹਨਾਂ ਤੇ ਕੁਝ ਕਰਨਾ ਨਹੀਂ। ਪਰ ਇੱਕ ਦਿੱਲੀ ਦਾ ਹਾਰਿਆ ਬੰਦਾ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਇਹ ਲਲਕਾਰ ਰਿਹਾ ਕਿ ਅਸੀਂ ਚੋਣਾਂ ਜਿੱਤਣ ਲਈ ਹਰ ਹੀਲਾ ਵਰਤਾਂਗੇ, ਤਾਂ ਇਹ ਬੜਾ ਮੰਦਭਾਗਾ ਹੈ, ਬੜੀਆਂ ਇਹ ਭਿਆਨਕ ਹੈ। ਇਹ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਇਹ ਵੀ ਸੋਚਣ ਦਾ ਵਿਸ਼ਾ ਹੈ। ਅੱਜ ਇਹ ਬੋਲਿਆ, ਕੱਲ੍ਹ ਨੂੰ ਕੋਈ ਹੋਰ ਪਾਰਟੀ ਬੋਲੂਗੀ, ਤਾਂ ਇਹਦਾ ਮਤਲਬ ਸ਼ਰੇਆਮ ਗੁੰਡਾਗਰਦੀ ਸ਼ੁਰੂ ਹੋ ਗਈ ਹੈ। ਜਿਵੇਂ ਪੰਚੀ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਹਰ ਹੀਲੇ ਆਪਾਂ ਸਰਪੰਚੀ ਲੈਣੀ ਹੈ, ਸ਼ਾਮ ਜੋ ਮਰਜ਼ੀ ਕਰਨਾ ਪਵੇ, ਪੈਸੇ ਵੰਡਣੇ ਪੈਣ, ਸ਼ਰਾਬ ਵੰਡਣੀ ਪਵੇ। ਜੋ ਇਹਨਾਂ ਦੀ ਭਾਸ਼ਾ ਹੈ ਉਹ ਵੀ ਇਹੀ ਸਿੱਧ ਕਰਦੀ ਹੈ ਕਿ 2027 ਦੀਆਂ ਚੋਣਾਂ ਜਿੱਤਣ ਲਈ ਹਰ ਹੀਲਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਰਤੂਗੀ, ਹਰ ਤਰੀਕੇ ਨਾਲ ਜਿੱਤਣ ਦੀ ਕੋਸ਼ਿਸ਼ ਕਰੂਗੀ। ਸਾਮ, ਦਾਮ, ਦੰਡ, ਭੇਦ, ਮਤਲਬ ਜਿਵੇਂ ਪਿਆਰ ਨਾਲ, ਲਾਲਚ ਨਾਲ ਜਾਂ ਡੰਡੇ ਨਾਲ, ਜਿਸ ਤਰੀਕੇ ਦੇ ਨਾਲ ਵੀ ਲੋਕ ਲੋਟ ਆਏ, ਸੱਚ ਝੂਠ, ਮਤਲਬ ਇੱਥੇ ਇੱਕ ਗੱਲ ਤੁਸੀਂ ਦੇਖੋ, ਖੁਦ ਦਾ ਗੱਲ ਵੀ ਝੂਠ ਵੀ ਮਾਰਾਂਗੇ, ਜਿਸ ਤਰੀਕੇ ਦੇ ਨਾਲ ਵੱਖੋ ਵੱਖਰੇ ਝੂਠ ਪੰਜਾਬ 'ਚ ਮਾਰੇ ਵੀ ਜਾ ਰਹੇ ਆ। ਕਦੇ 700 ਪਿੰਡ ਕਹਿ ਦਿੱਤੇ ਜਾਂਦੇ ਆ ਕਿ ਨਸ਼ਾ ਮੁਕਤ ਹੋ ਗਏ ਫਤਿਹਗੜ੍ਹ ਸਾਹਿਬ ਦੇ ਪਿੰਡ 429 ਹੁੰਦੇ ਆ, ਕਿਤੇ ਕਹਿ ਦਿੱਤਾ ਜਾਂਦਾ ਕਿ ਸਕੂਲਾਂ 'ਚ ਪ੍ਰਬੰਧਨ ਬਹੁਤ ਵਧੀਆ ਹੋ ਗਿਆ, ਸਕੂਲਾਂ ਦੇ ਵਿੱਚ ਸੱਪ ਫਿਰਦੇ ਆ।
ਅਜਿਹਾ ਕੁਝ ਝੂਠ ਮਾਰਿਆ ਜਾਵੇਗਾ, ਝੂਠ ਪ੍ਰਚਾਰਿਆ ਜਾਵੇਗਾ। ਜਿਸ ਤਰੀਕੇ ਦੇ ਨਾਲ ਇਹ ਆਦੇਸ਼ ਦਿੱਤੇ ਜਾਂਦੇ ਆ ਕਿ ਆਹ ਅਖਬਾਰ ਹੀ ਸੱਥਾਂ ਦੇ ਵਿੱਚ ਲਵਾਇਆ ਜਾਵੇ, ਤਾਂ ਉੱਥੋਂ ਵੀ ਇਹ ਸਿੱਧ ਹੁੰਦਾ ਕਿ ਸਰਕਾਰ ਦੀਆਂ, ਕਿਉਂਕਿ ਅਖਬਾਰਾਂ ਦੇ ਵਿੱਚ, ਕਈ ਅਖਬਾਰਾਂ, ਸਾਰੀਆਂ ਦੇ ਵਿੱਚ ਨਹੀਂ, ਕਈ ਅਖਬਾਰ, ਖਾਸ ਕਰਕੇ ਉਹ ਅਖਬਾਰ ਜਿਹਦਾ ਜ਼ਿਕਰ ਕੀਤਾ, ਉਹਨਾਂ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਐਡਾਂ ਜ਼ਿਆਦਾ ਹੁੰਦੀਆਂ ਤੇ ਖਬਰਾਂ ਘੱਟ। ਤੁਹਾਨੂੰ ਜਿਹੜੀ ਖਬਰ ਵੀ ਲੱਗਦੀ ਹੁੰਦੀ ਹੈ, ਅਸਲ ਦੇ ਵਿੱਚ ਉਹ ਖਬਰ ਨਹੀਂ ਹੁੰਦੀ, ਉਹ ਐਡ ਹੀ ਹੁੰਦੀ ਹੈ, ਰੂਪ ਖਬਰ ਦਾ ਹੁੰਦਾ। ਸੋ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ। ਡਰ ਹੈ ਪੰਜਾਬੀਆਂ ਦੇ ਮਨ ਦੇ ਵਿੱਚ ਕਿ ਆਉਣ ਵਾਲਾ ਸਮਾਂ ਪੰਜਾਬ ਦਾ ਬੜਾ ਭਿਆਨਕ ਹੋਵੇਗਾ। ਪਰ ਸਭ ਤੋਂ ਸ਼ਰਮ ਦੀ ਗੱਲ ਵਿਰੋਧੀ ਪਾਰਟੀਆਂ ਦੇ ਲਈ ਹੈ, ਨਾ ਤਾਂ ਕਾਂਗਰਸ ਖੁੱਲ੍ਹ ਕੇ ਇਸ ਚੀਜ਼ ਤੇ ਬੋਲੀ ਹੈ, ਭਾਜਪਾ ਦੇ ਸੁਨੀਲ ਜਾਖੜ ਨੇ ਆਪਣੀ ਆਈਡੀ ਤੇ ਜ਼ਰੂਰ ਪਾਇਆ, ਪਰ ਗਰਾਊਂਡ ਤੇ ਭਾਜਪਾ ਜਾਂ ਅਕਾਲੀ ਦਲ, ਸੌਰੀ, ਬੀਜੇਪੀ ਦੇ ਸੁਨੀਲ ਜਾਖੜ ਨੇ ਜ਼ਰੂਰ ਪਾਇਆ, ਪਰ ਗਰਾਊਂਡ ਤੇ ਨਾ ਭਾਜਪਾ ਹੈ, ਨਾ ਅਕਾਲੀ ਦਲ ਹੈ ਤੇ ਨਾ ਕਾਂਗਰਸ ਹੈ। ਇਹ ਤਿੰਨੇ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਇਸ ਤੇ ਗਰਾਊਂਡ ਤੇ ਉਤਰ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਹੈ। ਇੱਥੋਂ ਤੱਕ ਕਿ ਸਵਾਲ ਖੜੇ ਕਰਨੇ ਚਾਹੀਦੇ ਕਿ ਇਹ ਬੰਦਾ ਕਿਸ ਤਰੀਕੇ ਨਾਲ ਬੋਲ ਰਿਹਾ ਹੈ, ਕਿਵੇਂ ਗੁੰਡਾਗਰਦੀ ਵਾਲੀ ਭਾਸ਼ਾ ਬੋਲ ਰਿਹਾ। ਇਸ ਤੇ ਸਵਾਲ ਖੜੇ ਹੁਣ ਵਿਰੋਧੀਆਂ ਨੂੰ ਕਰਨੇ ਚਾਹੀਦੇ ਆ ਕਿ ਇਹੋ ਜਿਹੇ ਜੇਕਰ ਬਿਆਨ ਆਉਣਗੇ ਤਾਂ ਪੰਜਾਬ ਲਈ ਆਉਣ ਵਾਲਾ ਸਮਾਂ ਭਿਆਨਕ ਹੈ। ਇਹ ਬਿਆਨਾਂ ਤੋਂ ਇੱਕ ਗੱਲ ਸਿੱਧ ਹੋ ਗਈ ਕਿ ਆਮ ਆਦਮੀ ਪਾਰਟੀ ਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ 2027 ਦੀਆਂ ਚੋਣਾਂ ਨੂੰ ਲੈ ਕੇ, ਕਿ ਉਹ ਹਰ ਹੀਲਾ ਵਰਤਣ ਜਾ ਰਹੇ ਆ 2027 ਦੀਆਂ ਚੋਣਾਂ ਦੇ ਵਿੱਚ ਮੁੜ ਤੋਂ ਸਰਕਾਰ ਬਣਾਉਣ ਲਈ। ਹਾਲਾਂਕਿ ਜਿਸ ਹਿਸਾਬ ਨਾਲ ਵਿਰੋਧ ਹੈ, ਲੋਕ ਵੱਖੋ ਵੱਖਰੀਆਂ ਗੱਲਾਂ ਜ਼ਰੂਰ ਕਰਦੇ ਆ, ਪਰ ਜਿਸ ਹਿਸਾਬ ਨਾਲ ਮਨੀਸ਼ ਸਿਸੋਦੀਆ ਮਨ ਬਣਾਈ ਬੈਠੇ ਆ ਜਾਂ ਉਹਨਾਂ ਦੀ ਪਿਛਲੀ ਟੀਮ ਮਨ ਬਣਾਈ ਬੈਠੀ ਹੈ, ਤਾਂ ਪੰਜਾਬ ਲਈ ਆਉਣ ਵਾਲੇ ਦਿਨ ਬੜੇ ਭਿਆਨਕ ਹੈ। ਚੋਣਾਂ ਜਿੱਤਣ ਲਈ ਰਾਜਨੀਤਿਕ ਪਾਰਟੀਆਂ ਵੱਖੋ ਵੱਖਰੇ ਤਰੀਕੇ ਤਾਂ ਅਪਣਾਉਂਦੀਆਂ ਹੈ, ਪਰ ਉਹ ਸ਼ਰੇਆਮ ਸਟੇਜ ਤੋਂ ਇਹ ਗੱਲ ਨਹੀਂ ਕਹਿੰਦੀਆਂ ਜੋ ਮਨੀਸ਼ ਸਿਸੋਦੀਆ ਨੇ ਕਹਿ ਦਿੱਤੀ ਹੈ। ਮਨੀਸ਼ ਸਿਸੋਦੀਆ ਨੇ ਸ਼ਰੇਆਮ ਸਟੇਜ ਤੋਂ ਕਹਿ ਦਿੱਤੀ ਹੈ ਕਿ 2027 ਦੇ ਚੁਣਾਵ ਜਿੱਤਣ ਦੇ ਲਈ ਅਸੀਂ ਹਰ ਹੀਲਾ ਵਰਤਾਂਗੇ, ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਲੜਾਈ ਝਗੜਾ, ਸਵਾਲ ਜਵਾਬ, ਜੋ ਕੁਝ ਵੀ ਕਰਨਾ ਪਿਆ ਕਰਾਂਗੇ 2027 ਦੀਆਂ ਚੋਣਾਂ ਜਿੱਤਣ ਲਈ। ਤਾਂ ਹੁਣ ਦੇਸ਼ ਦਾ ਇਲੈਕਸ਼ਨ ਕਮਿਸ਼ਨ ਕਿੱਥੇ ਸੁੱਤਾ ਪਿਆ ਹੈ ਕਿ ਮਨੀਸ਼ ਸਿਸੋਦੀਆ ਸ਼ਰੇਆਮ ਇਹ ਚੈਲੰਜ ਕਰ ਗਏ। ਹਾਲਾਂਕਿ ਇਹ ਗੱਲ ਕਹੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਚੋਣਾਂ ਜਿੱਤਣ ਦੇ ਲਈ ਜਾਂ ਚੋਣਾਂ ਲੜਨ ਲਈ ਤੁਸੀਂ ਕੋਈ ਵੀ ਗੈਰ ਕਾਨੂੰਨੀ ਤਰੀਕਾ ਜਾਂ ਗੈਰ ਸਮਾਜਿਕ ਤਰੀਕਾ ਨਹੀਂ ਵਰਤ ਸਕਦੇ, ਪਰ ਮਨੀਸ਼ ਸਿਸੋਦੀਆ ਸ਼ਰੇਆਮ ਸਟੇਜ ਤੋਂ ਇਹ ਲਲਕਾਰ ਗਏ ਨੇ। ਤੁਹਾਨੂੰ ਸ਼ਾਇਦ ਯਕੀਨ ਨਾ ਹੋਵੇ, ਹੋ ਤਾਂ ਸਕਦਾ ਤੁਸੀਂ ਆਡੀਓ ਸੁਣ ਲਈ ਹੋਵੇ, ਪਰ ਮੈਂ ਫਿਰ ਤੁਹਾਨੂੰ ਆਡੀਓ ਸੁਣਾਉਣਾ ਹੈ ਜਿਹਦੇ ਵਿੱਚ ਉਹ ਇਹ ਗੱਲ ਸ਼ਰੇਆਮ ਔਰਤਾਂ ਨੂੰ ਸੰਬੋਧਨ ਕਰਦੇ ਕਹਿ ਰਹੇ ਨੇ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है?
ਤਾਂ ਤੁਸੀਂ ਸੁਣ ਲਿਆ, ਇਹ ਹੰਕਾਰ ਹੈ, ਇਹ ਸੱਤਾ ਦਾ ਚੜਿਆ ਹੋਇਆ, ਜੇ ਕਹਿ ਲਈਏ ਕਿ ਸਿਰ ਨੂੰ ਸੱਤਾ ਚੜੀ ਹੋਈ ਹੈ ਮਨੀਸ਼ ਸਿਸੋਦੀਆ ਦੇ। ਪੰਜਾਬ ਦੇ ਉਹ ਇੰਚਾਰਜ ਨੇ, ਪਰ ਦਿੱਲੀਓਂ ਹਾਰ ਕੇ ਆਏ ਨੇ। ਜੇ ਉਹ ਸਾਮ ਦਾਮ ਦੰਡ ਭੇਦ ਦੀਆਂ ਗੱਲਾਂ ਕਰ ਰਹੇ ਨੇ, ਤਾਂ ਇੱਥੋਂ ਪੰਜਾਬੀਆਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਪੰਜਾਬ 'ਚ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੀ ਵਾਪਰ ਸਕਦਾ ਹੈ। ਚੋਣਾਂ ਜਿੱਤਣ ਲਈ ਆਮ ਆਦਮੀ ਪਾਰਟੀ ਕੁਝ ਵੀ ਕਰ ਸਕਦੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੇ ਤੇ ਕੁਝ ਲੋਕਾਂ ਨੇ ਇਲਜ਼ਾਮ ਲਗਾਏ ਸੀ ਕਿ ਬੇਅਦਬੀਆਂ ਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਅਸੀਂ ਨਹੀਂ ਕਹਿੰਦੇ, ਪਰ ਉਹ ਇਲਜ਼ਾਮ ਲੱਗੇ ਸੀ। ਪਰ ਜਿਸ ਤਰੀਕੇ ਦੀ ਮਨੀਸ਼ ਸਿਸੋਦੀਆ ਦੀ ਭਾਸ਼ਾ ਹੈ, ਜਿਸ ਤਰੀਕੇ ਨਾਲ ਉਹਨੇ ਸ਼ਰੇਆਮ ਪਬਲਿਕ ਪਲੇਟਫਾਰਮ ਤੇ ਗੱਲ ਕਹਿ ਦਿੱਤੀ, ਕਿਉਂਕਿ ਵੀਡੀਓ ਸੋਸ਼ਲ ਮੀਡੀਆ ਤੇ ਚੱਲੀ ਹੈ, ਉਹਨਾਂ ਦੇ ਖੁਦ ਦੀਆਂ ਆਈਡੀਆਂ ਪੇਜਾਂ ਤੇ ਇਹ ਗੱਲ ਚੱਲੀ ਹੈ, ਤੇ ਜਦੋਂ ਸੋਸ਼ਲ ਮੀਡੀਆ ਤੇ ਲਲਕਾਰ ਕੇ ਏਡੀ ਗੱਲ ਕਹਿ ਰਹੇ ਹੈ, ਤਾਂ ਇਹਦਾ ਮਤਲਬ ਕਿ ਪੰਜਾਬ ਲਈ ਆਉਣ ਵਾਲੇ ਦਿਨ ਚੰਗੇ ਨਹੀਂ ਹੈ। ਪੰਜਾਬ 'ਚ ਕੋਈ ਸੰਪਰਦਾਇਕ ਦੰਗੇ ਵੀ ਹੋ ਸਕਦੇ ਆ ਜਿਸ ਹਿਸਾਬ ਨਾਲ ਉਹਨਾਂ ਦੀ ਭਾਸ਼ਾ ਹੈ। ਪੰਜਾਬ ਦੇ ਵਿੱਚ ਕੋਈ ਪੰਜਾਬ ਨੂੰ ਅਰਾਜਕਤਾ ਵਾਲੇ ਪਾਸੇ ਵੀ ਲਿਜਾਇਆ ਜਾ ਸਕਦਾ ਜਿਸ ਹਿਸਾਬ ਨਾਲ ਉਹਨਾਂ ਦੀ ਭਾਸ਼ਾ ਹੈ। ਸੋ ਇਸ ਤੇ ਉਹਨਾਂ ਦੇ ਬਣਦੀ ਕਾਰਵਾਈ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਚਾਹੀਦੀ ਹੈ ਜਾਂ ਸਾਡੀਆਂ ਮਾਨਯੋਗ ਅਦਾਲਤਾਂ ਨੂੰ ਇਹਦੇ ਵਿੱਚ ਕੋਈ ਇੰਟਰਫੇਅਰ ਕਰਨਾ ਚਾਹੀਦਾ, ਕਿਉਂਕਿ ਸਰਕਾਰ ਪੰਜਾਬ ਵਿੱਚ ਉਹਨਾਂ ਦੀ ਹੈ, ਸਰਕਾਰ ਨੇ ਤਾਂ ਉਹਨਾਂ ਤੇ ਕੁਝ ਕਰਨਾ ਨਹੀਂ। ਪਰ ਇੱਕ ਦਿੱਲੀ ਦਾ ਹਾਰਿਆ ਬੰਦਾ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਨੂੰ ਇਹ ਲਲਕਾਰ ਰਿਹਾ ਕਿ ਅਸੀਂ ਚੋਣਾਂ ਜਿੱਤਣ ਲਈ ਹਰ ਹੀਲਾ ਵਰਤਾਂਗੇ, ਤਾਂ ਇਹ ਬੜਾ ਮੰਦਭਾਗਾ ਹੈ, ਬੜੀਆਂ ਇਹ ਭਿਆਨਕ ਹੈ। ਇਹ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਇਹ ਵੀ ਸੋਚਣ ਦਾ ਵਿਸ਼ਾ ਹੈ। ਅੱਜ ਇਹ ਬੋਲਿਆ, ਕੱਲ੍ਹ ਨੂੰ ਕੋਈ ਹੋਰ ਪਾਰਟੀ ਬੋਲੂਗੀ, ਤਾਂ ਇਹਦਾ ਮਤਲਬ ਸ਼ਰੇਆਮ ਗੁੰਡਾਗਰਦੀ ਸ਼ੁਰੂ ਹੋ ਗਈ ਹੈ। ਜਿਵੇਂ ਪੰਚੀ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਕਿ ਹਰ ਹੀਲੇ ਆਪਾਂ ਸਰਪੰਚੀ ਲੈਣੀ ਹੈ, ਸ਼ਾਮ ਜੋ ਮਰਜ਼ੀ ਕਰਨਾ ਪਵੇ, ਪੈਸੇ ਵੰਡਣੇ ਪੈਣ, ਸ਼ਰਾਬ ਵੰਡਣੀ ਪਵੇ। ਜੋ ਇਹਨਾਂ ਦੀ ਭਾਸ਼ਾ ਹੈ, ਉਹ ਵੀ ਇਹੀ ਸਿੱਧ ਕਰਦੀ ਹੈ ਕਿ 2027 ਦੀਆਂ ਚੋਣਾਂ ਜਿੱਤਣ ਲਈ ਹਰ ਹੀਲਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਰਤੂਗੀ, ਹਰ ਤਰੀਕੇ ਨਾਲ ਜਿੱਤਣ ਦੀ ਕੋਸ਼ਿਸ਼ ਕਰੂਗੀ। ਸਾਮ ਦਾਮ ਦੰਡ ਭੇਦ, ਮਤਲਬ ਜਿਵੇਂ ਪਿਆਰ ਨਾਲ, ਲਾਲਚ ਨਾਲ ਜਾਂ ਡੰਡੇ ਨਾਲ, ਜਿਸ ਤਰੀਕੇ ਦੇ ਨਾਲ ਵੀ ਲੋਕ ਲੋਟ ਆਏ, ਸੱਚ ਝੂਠ, ਮਤਲਬ ਇੱਥੇ ਇੱਕ ਗੱਲ ਤੁਸੀਂ ਦੇਖੋ, ਖੁਦ ਦਾ ਗੱਲ ਵੀ ਝੂਠ ਵੀ ਮਾਰਾਂਗੇ, ਜਿਸ ਤਰੀਕੇ ਦੇ ਨਾਲ ਵੱਖੋ ਵੱਖਰੇ ਝੂਠ ਪੰਜਾਬ 'ਚ ਮਾਰੇ ਵੀ ਜਾ ਰਹੇ ਆ। ਕਦੇ 700 ਪਿੰਡ ਕਹਿ ਦਿੱਤੇ ਜਾਂਦੇ ਆ ਕਿ ਨਸ਼ਾ ਮੁਕਤ ਹੋ ਗਏ ਫਤਿਹਗੜ੍ਹ ਸਾਹਿਬ ਦੇ ਪਿੰਡ, 429 ਹੁੰਦੇ ਆ। ਕਿਤੇ ਕਹਿ ਦਿੱਤਾ ਜਾਂਦਾ ਕਿ ਸਕੂਲਾਂ 'ਚ ਪ੍ਰਬੰਧਨ ਬਹੁਤ ਵਧੀਆ ਹੋ ਗਿਆ, ਸਕੂਲਾਂ ਦੇ ਵਿੱਚ ਸੱਪ ਫਿਰਦੇ ਆ। ਅਜਿਹਾ ਕੁਝ ਝੂਠ ਮਾਰਿਆ ਜਾਵੇਗਾ, ਝੂਠ ਪ੍ਰਚਾਰਿਆ ਜਾਵੇਗਾ। ਜਿਸ ਤਰੀਕੇ ਦੇ ਨਾਲ ਇਹ ਆਦੇਸ਼ ਦਿੱਤੇ ਜਾਂਦੇ ਆ ਕਿ ਆਹ ਅਖਬਾਰ ਹੀ ਸੱਥਾਂ ਦੇ ਵਿੱਚ ਲਵਾਇਆ ਜਾਵੇ, ਤਾਂ ਉੱਥੋਂ ਵੀ ਇਹ ਸਿੱਧ ਹੁੰਦਾ ਕਿ ਸਰਕਾਰ ਦੀਆਂ, ਕਿਉਂਕਿ ਅਖਬਾਰਾਂ ਦੇ ਵਿੱਚ, ਕਈ ਅਖਬਾਰਾਂ, ਸਾਰੀਆਂ ਦੇ ਵਿੱਚ ਨਹੀਂ, ਕਈ ਅਖਬਾਰ, ਖਾਸ ਕਰਕੇ ਉਹ ਅਖਬਾਰ ਜਿਹਦਾ ਜ਼ਿਕਰ ਕੀਤਾ, ਉਹਨਾਂ ਦੇ ਵਿੱਚ ਸਰਕਾਰ ਦੀਆਂ ਜਿਹੜੀਆਂ ਐਡਾਂ ਜ਼ਿਆਦਾ ਹੁੰਦੀਆਂ ਤੇ ਖਬਰਾਂ ਘੱਟ। ਤੁਹਾਨੂੰ ਜਿਹੜੀ ਖਬਰ ਵੀ ਲੱਗਦੀ ਹੁੰਦੀ ਹੈ, ਅਸਲ ਦੇ ਵਿੱਚ ਉਹ ਖਬਰ ਨਹੀਂ ਹੁੰਦੀ, ਉਹ ਐਡ ਹੀ ਹੁੰਦੀ ਹੈ, ਰੂਪ ਖਬਰ ਦਾ ਹੁੰਦਾ। ਸੋ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਚੱਲ ਰਹੀਆਂ। ਡਰ ਹੈ ਪੰਜਾਬੀਆਂ ਦੇ ਮਨ ਦੇ ਵਿੱਚ ਕਿ ਆਉਣ ਵਾਲਾ ਸਮਾਂ ਪੰਜਾਬ ਦਾ ਬੜਾ ਭਿਆਨਕ ਹੋਵੇਗਾ। ਪਰ ਸਭ ਤੋਂ ਸ਼ਰਮ ਦੀ ਗੱਲ ਵਿਰੋਧੀ ਪਾਰਟੀਆਂ ਦੇ ਲਈ ਹੈ, ਨਾ ਤਾਂ ਕਾਂਗਰਸ ਖੁੱਲ੍ਹ ਕੇ ਇਸ ਚੀਜ਼ ਤੇ ਬੋਲੀ ਹੈ, ਭਾਜਪਾ ਦੇ ਸੁਨੀਲ ਜਾਖੜ ਨੇ ਆਪਣੀ ਆਈਡੀ ਤੇ ਜ਼ਰੂਰ ਪਾਇਆ, ਪਰ ਗਰਾਊਂਡ ਤੇ ਭਾਜਪਾ ਜਾਂ ਅਕਾਲੀ ਦਲ, ਸੌਰੀ, ਬੀਜੇਪੀ ਦੇ ਸੁਨੀਲ ਜਾਖੜ ਨੇ ਜ਼ਰੂਰ ਪਾਇਆ, ਪਰ ਗਰਾਊਂਡ ਤੇ ਨਾ ਭਾਜਪਾ ਹੈ, ਨਾ ਅਕਾਲੀ ਦਲ ਹੈ ਤੇ ਨਾ ਕਾਂਗਰਸ ਹੈ। ਇਹ ਤਿੰਨੇ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਇਸ ਤੇ ਗਰਾਊਂਡ ਤੇ ਉਤਰ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਹੈ। ਇੱਥੋਂ ਤੱਕ ਕਿ ਸਵਾਲ ਖੜੇ ਕਰਨੇ ਚਾਹੀਦੇ ਕਿ ਇਹ ਬੰਦਾ ਕਿਸ ਤਰੀਕੇ ਨਾਲ ਬੋਲ ਰਿਹਾ ਹੈ, ਕਿਵੇਂ ਗੁੰਡਾਗਰਦੀ ਵਾਲੀ ਭਾਸ਼ਾ ਬੋਲ ਰਿਹਾ। ਇਸ ਤੇ ਸਵਾਲ ਖੜੇ ਹੁਣ ਵਿਰੋਧੀਆਂ ਨੂੰ ਕਰਨੇ ਚਾਹੀਦੇ ਆ, ਕਿ ਇਹੋ ਜਿਹੇ ਜੇਕਰ ਬਿਆਨ ਆਉਣਗੇ ਤਾਂ ਪੰਜਾਬ ਲਈ ਆਉਣ ਵਾਲਾ ਸਮਾਂ ਭਿਆਨਕ ਹੈ। ਇਹ ਬਿਆਨਾਂ ਤੋਂ ਇੱਕ ਗੱਲ ਸਿੱਧ ਹੋ ਗਈ ਕਿ ਆਮ ਆਦਮੀ ਪਾਰਟੀ ਦੇ ਦਿਮਾਗ ਦੇ ਵਿੱਚ ਚੱਲ ਕੀ ਰਿਹਾ 2027 ਦੀਆਂ ਚੋਣਾਂ ਨੂੰ ਲੈ ਕੇ, ਕਿ ਉਹ ਹਰ ਹੀਲਾ ਵਰਤਣ ਜਾ ਰਹੇ ਆ 2027 ਦੀਆਂ ਚੋਣਾਂ ਦੇ ਵਿੱਚ ਮੁੜ ਤੋਂ ਸਰਕਾਰ ਬਣਾਉਣ ਲਈ। ਹਾਲਾਂਕਿ ਜਿਸ ਹਿਸਾਬ ਨਾਲ ਵਿਰੋਧ ਹੈ, ਲੋਕ ਵੱਖੋ ਵੱਖਰੀਆਂ ਗੱਲਾਂ ਜ਼ਰੂਰ ਕਰਦੇ ਆ, ਪਰ ਜਿਸ ਹਿਸਾਬ ਨਾਲ ਮਨੀਸ਼ ਸਿਸੋਦੀਆ ਮਨ ਬਣਾਏ ਬੈਠੇ ਆ ਜਾਂ ਉਹਨਾਂ ਦੀ ਪਿਛਲੀ ਟੀਮ ਮਨ ਬਣਾਈ ਬੈਠੀ ਹੈ, ਤਾਂ ਪੰਜਾਬ ਲਈ ਆਉਣ ਵਾਲੇ ਦਿਨ ਬੜੇ ਭਿਆਨਕ ਹੈ।